ਗੁਰੂ ਨਾਨਕ ਸਾਹਿਬ ਮਹਾਰਾਜ ਸੱਜਣ ਦੇ ਘਰ ਕਹਿ ਰਹੇ ਨੇ, ਕੋਠੇ ਮੰਡਪ ਮਾੜੀਆਂ ਬਾਹਰੋਂ ਚਿਤਵੀਆਂ, ਢੱਠੀਆਂ ਕੰਮ ਨਾ ਆਵਈ ਵਿੱਚੋਂ ਸੱਖਣੀਆਂ।
ਵਿੱਚੋਂ ਸੱਖਣੀਆਂ।
ਉਹ ਕਹਿੰਦੇ ਐਡੀਆਂ ਐਡੀਆਂ ਮਾੜੀਆਂ ਕੋਠੇ ਦਿਸਦੇ ਨੇ ਤੇ ਕਿੰਨੇ ਸੋਹਣੇ ਇਹਨਾਂ ਦੇ ਉੱਤੇ ਰੰਗ ਰੋਗਣ ਬੂਟੇ ਤੇ ਪੰਛੀ ਛਾਪੇ ਹੋਏ ਨੇ। ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ, ਢੱਠੀਆਂ ਕੰਮ ਨਾ ਆਵਈ
ਵਿੱਚੋਂ
ਵਿੱਚੋਂ ਸੱਖਣੀਆਂ। ਕਹਿੰਦੇ ਕੰਮ ਕਿਸੇ ਵੀ ਨਹੀਂ ਆਉਣੀਆਂ ਕਿਉਂਕਿ ਵਿੱਚੋਂ ਤਾਂ ਖਾਲੀ ਨੇ। ਇਹ ਸਾਡੀ ਦੇਹੀ ਦੀ ਵੀ ਗੱਲ ਕਰਦੀ ਹੈ, ਬਾਹਰੋਂ ਬੜੇ ਸੋਹਣੇ ਆ, ਅੰਦਰੋਂ ਲੀਰਾਂ ਦੀ ਨਿਆਈ ਹੋਏ ਪਏ ਆ, ਲੀਰਾਂ ਦੀ। ਘਰ ਬਾਹਰੋਂ ਬਹੁਤ ਸੋਹਣਾ ਬਣਾਇਆ ਹੋਵੇ ਤੇ ਅੰਦਰੋਂ ਤਿਆਰੀ ਹੋਈ ਨਾ ਕੀਤੀ ਹੋਵੇ, ਨਾ ਉੱਥੇ ਰਸੋਈ ਹੈ, ਨਾ ਕੋਈ ਬੈੱਡਰੂਮ ਤਿਆਰ ਹੈ, ਨਾ ਫਰਨੀਚਰ ਪਿਆ, ਨਾ ਭਾਂਡੇ ਟੀਂਡੇ ਪਏ ਨੇ, ਉੱਥੇ ਨਹੀਂ ਰਹਿ ਸਕਦੇ। ਤੇ ਬਾਹਰੋਂ ਤਿਆਰੀ ਨਹੀਂ ਕੀਤੀ, ਪਲਾਸਟਰ ਨਹੀਂ ਹੋਇਆ, ਰੰਗ ਰੋਗਨ ਨਹੀਂ ਹੋਇਆ, ਟੀਪ ਨਹੀਂ ਹੋਈ, ਪਰ ਵਿੱਚੋਂ ਵਿੱਚੋਂ ਚੰਗੀ ਤਰ੍ਹਾਂ ਤਿਆਰ ਕੀਤਾ ਹੋਇਆ। ਉੱਥੇ ਭਾਵੇਂ ਸਾਲਾਂ ਬੱਧੀ ਰਹੀ ਜਾ, ਬਾਹਰੋਂ ਲੋਕਾਂ ਨੇ ਦੇਖਣੇ ਵੀ ਤਿਆਰ ਨਹੀਂ, ਅੰਦਰੋਂ ਸਾਰੀ ਤਿਆਰੀ ਹੈ। ਇੱਕ ਉਹ ਨੇ ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ।
ਸੰਸਾਰ।
ਪਟ ਨਾਮ ਹੈ ਰੇਸ਼ਮ ਦਾ, ਇੱਕ ਉਹ ਨੇ ਜਿਨ੍ਹਾਂ ਦੇ ਅੰਦਰ ਰੇਸ਼ਮ ਹੈ ਤੇ ਬਾਹਰ ਕਹਿੰਦੇ ਗੋਦੜੀਆਂ ਨੇ, ਬਾਹਰ ਭਾਵੇਂ ਲੀਰਾਂ ਹੀ ਲਮਕੀ ਜਾਂਦੀਆਂ, ਮੈਲੇ ਕੱਪੜੇ ਨੇ। ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ।
ਸੰਸਾਰ।
ਉਹ ਜੱਗ ਵਿੱਚ ਭਲੇ ਨੇ, ਉਹ ਗੁਰੂ ਨੂੰ ਚੰਗੇ ਲੱਗਦੇ ਨੇ। ਤੇ ਦੂਜੇ ਭਾਈ ਉਹ ਹੁੰਦੇ ਨੇ ਜਿਹੜੇ ਬਾਹਰੋਂ ਤਾਂ ਬੜੇ ਸੋਹਣੇ ਦਿਸਦੇ ਨੇ, ਬਾਹਰੋਂ ਰੇਸ਼ਮ ਜਰੀਆਂ ਪਾਈਆਂ ਹੁੰਦੀਆਂ, ਪਰ ਅੰਦਰੋਂ ਮਨ ਉਹਨਾਂ ਦਾ ਉਖੜਿਆ, ਉਧੜਿਆ ਤੇ ਪਾਟਿਆ ਪਿਆ ਹੁੰਦਾ। ਬਾਹਰੋਂ ਲੱਗਦੇ ਨੇ ਰੇਸ਼ਮੀ, ਅੰਦਰੋਂ ਨਿਰੀਆਂ ਲੀਰਾਂ ਹੋਏ ਪਏ ਨੇ।